ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਹੀਫਰ ਵਸੀਆਂ ਸੇਲ ਲਈ ਲੈ ਕੇ ਆਏ ਆਂਗੇ। ਪੰਜੇ ਹੀ ਆ ਗਈਆਂ ਟੌਪ ਦੀਆਂ, ਤੇ ਐ ਮੰਨ ਲਓ ਹਰ ਇੱਕ ਬੱਚਾ ਆਪਣੇ ਤੋਂ ਇੱਕ ਦੂਜੇ ਤੋਂ ਬਹੁਤ ਚੜ੍ਹ ਕੇ ਹੈਗਾ। ਇੱਕ ਤੁਹਾਨੂੰ ਦਿਖਾਵਾਂਗੇ ਐਰ ਸ਼ਹਿਰ ਦਾ ਨਗੀਨਾ ਵੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਸਭ?
ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ। ਤੇ ਰੇਟ ਫਿਰ ਉੱਤੇ ਵੀ ਦੇਣ ਲੈਣੀ ਸੀ? ਰੇਟ ਅੱਜ ਵੀ ਦੇਣ ਲੈਣੀ?
ਹਾਂ ਬਾਈ, ਉਹ ਇੱਕ ਘਰ ਨਹੀਂ ਰੱਖ ਲਏ ਸੀਗੇ ਸਾਰੇ। ਮੈਨੂੰ ਲੱਗਦਾ ਤੂੰ ਹਜੇ ਘਰੇ ਨਹੀਂ ਗਿਆ ਹੋਣਾ।
ਹੂੰ, ਠੀਕ ਆ।
ਇੱਕ ਘਰ ਨਹੀਂ ਗੂਗਲ ਪੇ ਕਰਤੀ ਸਾਈ ਸਾਰੀ ਸਾਰੀ ਲੈ ਗਏ ਉਹ ਤਾਂ।
ਠੀਕ ਆ।
ਹਾਂਜੀ ਬਾਈ।
ਤੇ ਰੇਟ ਅੱਜ ਵੀ ਫਿਰ ਉਵੇਂ ਹੋਣਗੇ?
ਰੇਟ ਅੱਜ ਵੀ ਉਹੇ ਜਿਹੇ ਹੋਣਗੇ ਆਪਣੇ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ, ਨਾਮ।
ਬਾਹਠ ਅੱਠ ਸੌ ਪੈਂਤੀ ਉਣਹੱਤਰ ਦੋ ਸੌ ਅਠਾਰਾਂ। ਨਾਮ ਮੇਰਾ ਸੁੱਖ ਆ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਪਿੰਡ ਨੇੜੇ ਰਹਿ ਗਏ ਛੰਨਾ, ਭਦੌੜ ਤੇ ਸੈਣਾ।
ਹੂੰ, ਤਹਿਸੀਲ ਤਪਾ ਹਨਾ? ਠੀਕ ਹੈ ਬਾਈ।
ਹਾਂਜੀ।
ਤੇ ਬਾਈ ਜੇ ਗੱਲ ਕਰੀਏ, ਅੱਜ ਤਰੀਕ ਹੈਗੀ ਆ ਪੰਦਰਾਂ ਹਨਾ?
ਪੰਦਰਾਂ ਤਰੀਕ ਆ, ਹਾਂ ਬਾਈ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ।
ਹੂੰ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਬਾਈ। ਤੇ ਸਾਰੇ ਹੀ ਅੱਜ ਨਗੀਨੇ ਆ ਗਏ ਆ।
ਸਾਰੀ ਨਗੀਨੇ ਆ ਬਾਈ।
ਠੀਕ ਹੈ ਬਾਈ।
ਹਾਂ
ਤੇ ਇਧਰੋਂ ਸ਼ੁਰੂ ਕਰ ਦਈਏ ਪਹਿਲੇ ਨੰਬਰ ਵਾਲੀ ਤੋਂ।
ਹਾਂਜੀ ਬਾਈ।
ਕਿੰਨੀ ਉਮਰ ਦੀ ਆ ਗਈ ਬਾਈ?
ਮੂੰਹੋਂ ਬਾਈ ਦੋ ਦੰਦ ਹੈ, ਹੀਟ 'ਚ ਬੱਚੀ ਆ, ਉਹ ਤਾਰਾਂ ਪਈ ਆ ਮੇਰੇ ਕੋਲ, ਵੀਡੀਓ ਵੀ ਪਈ ਆ ਉੱਥੇ, ਤੁਹਾਨੂੰ ਦਿਖਾ ਦਿੰਦਾ ਮੈਂ।
ਹੂੰ, ਠੀਕ ਹੈ ਬਾਈ।
ਪੂਰੀ ਕੂਨੀ ਬੱਚੀ ਇਹਦੇ ਕੱਦ ਦੇਖ ਕਿੱਡਾ ਗਾ ਹੈ।
ਹੂੰ, ਮੈਂ ਕਹਿਣਾ ਕੱਦ ਤਾਂ ਦੇਖੋ ਯਾਰ।
ਹੂੰ ਬਾਕੀ ਐ ਆ ਝੋਲੀ ਝਾਲੀ ਦੀ ਪੂਰੀ ਸਾਫ ਆ।
ਹੂੰ, ਝੋਲੀ ਦੇਖੋ ਬਾਈ, ਬੜੀ ਕਮਾਲ ਆ, ਗੱਭਣਾ ਵਰਗੀ ਝੋਲੀ ਤਾਂ ਹੋਣਾ।
ਹਾਂ ਨਹੀਂ ਨਹੀਂ।
ਥਣ ਆ ਗਿਆ ਗੁਲਾਬੀ ਬਾਈ, ਬਹੁਤ ਚੰਗਾ ਥਣ ਆ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿ ਦਈਏ ਥਣ ਆ ਗਿਆ।
ਹਾਂ
ਖੋਲਿਓ ਬਾਈ ਸੁੱਖ, ਤੋਰੇ ਉਹਨੂੰ ਖੋਲ ਕੇ।
ਮੂੰਹੋਂ ਦੋ ਦੰਦ ਲੈ ਦਿਖਾ ਵੀ ਦਿੰਦੇ ਆਪਾਂ, ਡਰਦੀ ਆ ਮੈਥੋਂ ਇਹ।
ਮੂੰਹੋਂ ਦੋ ਦੰਦ ਆ ਬਾਈ, ਰੀਜਨਲ ਬਾਈ ਕਹਿੰਦਾ
ਲਓ ਜੀ।
ਜਮਾ ਰੀਜਨਲ ਆ ਗਈ ਹੈ ਨਾ।
ਹਾਂਜੀ ਦੋ ਦੰਦ ਆ ਬਾਈ।
ਫੇਸ ਦੇਖੋ ਯਾਰ, ਬੋਦੀ ਨਹੀਂ ਮਿਲਦੀ ਸੁੱਖ, ਇੰਨੀ ਚੰਗੀ ਹੈ ਨਾ।
ਹਾਂ ਕੱਦ ਦੇ ਕਿੱਡਾ ਗਾ, ਹੀਟ ਚ ਆ ਬਾਈ ਬੱਚੀ।
ਕਿਆ ਬਾਤ ਆ ਬਾਈ, ਕੱਦ ਕਾਠ ਦੇਖੋ। ਹੂੰ,
ਆ ਦੇਖ ਤਾਰਾਂ ਆ ਪਈਆਂ, ਆ ਪਈਆਂ।
ਲੈ ਬਾਈ ਚੈੱਕ ਕਰੋ, ਤਾਰਾਂ ਆ ਪਈਆਂ ਗਈਆਂ, ਚੈੱਕ ਕਰਵਾ ਲਿਆ।
ਹਾਂ ਹੀਟ ਚ ਆ ਬੱਚੀ ਅੱਜ।
ਬਾਕੀ ਸਮੀ ਪਲੀ ਦੇਖੋ, ਕੱਦ ਚੈੱਕ ਕਰੋ, ਰੰਗ ਰੂਪ ਬੜਾ ਪਿਆਰਾ ਆ ਗਿਆ ਹਨਾ।
ਹਾਂ ਨਾ ਡਾਕਟਰ
ਬਾਕੀ ਲਿੱਸੀ ਲਾਮੀ ਨਹੀਂ, ਫੁੱਲ ਹਾਈਟ ਆ ਗਈ।
ਨਾ ਨਾ ਪੂਰੇ ਫੁੱਲ ਕੱਦ ਦੀ ਆ।
ਹੂੰ, ਝੋਲੀ ਤਾਂ ਬਾਈ ਗੱਭਣ ਵਰਗੀ ਤਾਂ ਕਰਮ ਵਾਲੀ ਹੋਣ ਲਈ ਫਿਰਦੀ ਆ।
ਹਾਂ
ਚਮਕ ਦੇਖੋ ਪਹਿਲਾਂ ਤਾਂ ਯਾਰ ਤੁਸੀਂ ਬੱਸੀ ਤੇ, ਤੋਰਾ ਤਾਰਾ ਇੱਕ ਨੰਬਰ ਆ ਗਿਆ। ਤੇ ਬਾਈ ਸੁੱਖ ਫਿਰ ਮੁੱਲ ਅੱਜ ਇਹਦਾ ਕੀ ਰਹੂਗਾ ਦੇਣ ਲੈਣ?
ਮੁੱਲ ਡਾਕਟਰ ਤੀਹ ਕਰਾ ਲਾ, ਅਠਾਈ ਕਰਾ ਲਾ, ਸਾਢੇ ਪੱਚੀ ਹਜ਼ਾਰ ਦੀ ਬੱਚੀ ਦੇ ਦੂੰ ਐਡੀ।
ਹੂੰ, ਚੱਕੋ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਅਠਾਈ ਕਰਾ ਲਾ, ਤੀਹ ਕਰਾ ਲਾ, ਸਾਢੇ ਪੱਚੀ ਹਜ਼ਾਰ ਦੀ।
ਹਾਂ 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 ਹਾਂ
ਠੀਕ ਆ, ਸਾਢੇ ਪੱਚੀ ਹਜ਼ਾਰ ਦੀ ਬਾਈ ਕਹਿੰਦਾ ਬੱਸੀ ਆਪਾਂ ਦੇ ਦਿਆਂਗੇ।
ਹਾਂ
ਨਾ ਤਾਂ ਬਾਈ ਕੱਦ ਮਿਲੇ, ਨਾ ਰੰਗ ਰੂਪ ਮਿਲੇ, ਪ੍ਰਿੰਟ ਦੇਖੋ ਯਾਰ ਬੱਚੇ ਦਾ ਪਹਿਲਾਂ ਤਾਂ
ਹਾਂ ਹਾਂ ਇਹ ਐ ਪਟਾ ਜਿਹਾ ਪਾਇਆ ਸੀ ਗਲ 'ਚ, ਦੇਖ ਧਲਿਆਰੇ ਨੂੰ ਹੀ ਕਰਦੇ, ਕੱਲਾ ਪਟੇ 'ਚ ਪਾਇਆ ਵੀ ਸੀ ਰੱਸੀ ਜਿਹੀ ਇਹਦੇ।
ਅਲਕਤ ਮੰਨਦੀ ਹੈਗੀ।
ਅਲਕ ਤਾਂ ਮੰਨਦੀ ਆ ਬਸ, ਹੋਰ ਕੁਛ ਨਹੀਂ।
ਹੂੰ, ਬਾਕੀ ਫੇਸ ਚੈੱਕ ਕਰਾਉਣੇ ਆ ਆਪਾਂ।
ਹਾਂ ਹਾਂ ਹੂੰ ਹੂੰ ਲੈ
ਬੋਦੀ ਬਾਦੀ ਦੇਖੋ ਬਾਈ, ਬੜੀ ਕਮਾਲ ਦੀ ਹੈਗੀ, ਚਮਕ ਚਮਕ ਬੜੀ ਕਮਾਲ ਆ। ਲੈ ਫੇਸ ਦੇਖੋ, ਟੋਆਟਾ ਫੁੱਲ ਚੰਗਾ ਹਨਾ।
ਫੁੱਲ ਚੰਗਾ ਡਾਕਟਰ ਦੇ ਕੱਦ ਦੇਖ ਲੈ, ਲੈ ਇੱਕ ਤਰ੍ਹਾਂ ਦੀ ਗਾਂ ਆ ਗਈ ਇੱਕ ਤਰ੍ਹਾਂ।
ਹੂੰ, ਸਹੀ ਗੱਲ ਆ, ਗਾਂ ਬਣੀ ਪਈ ਆ।
ਹਾਂ
ਐ ਮੰਨ ਲਓ ਜਦੋਂ ਇਹਨੇ ਦੰਦਾਂ 'ਚ ਪੂਰੀ ਹੋਣਾ ਤੇ ਸੂਣਾਗਾ, ਗੱਲਾਂ ਕਰਾ ਦੇਣੀਆਂ ਬੱਸੀ ਨੇ।
ਹਾਂ ਹਾਂ ਸਹੀ ਗੱਲ ਆ ਡਾਕਟਰ।
ਤੇ ਝੋਲੀ ਹੁਣ ਦੇਖ ਲੈ ਕਿੱਡੀ ਆ ਬਈ।
ਹਾਂ ਹਾਂ ਥੋੜੀ ਜਿਹੀ ਔਲ ਕਰਦੀ ਆ ਮੈਥੋਂ, ਤੈਨੂੰ ਝੋਲੀ ਸਮਾਰ ਕੇ ਦਿਖਾ ਦੇਣਾ।
ਹੂੰ, ਥੋੜਾ ਜਿਹਾ ਬਾਈ ਜੱਗਦੀ ਜ਼ਰੂਰ ਆ, ਹੋਰ ਕੋਈ ਚੱਕਰ ਨਹੀਂ।
ਹੂੰ। ਜਗਦੀ ਆ ਇਹ ਉਹਦੇ ਭੱਜਣ ਨੂੰ।
ਬਾਈ ਕਹਿੰਦਾ ਇਹਦੇ ਨਾਲ ਮੰਨ ਕੇ ਚੱਲੋ ਵੀ ਪਟੇ 'ਚ ਹੀ ਰੱਸਾ ਪਾਇਆ ਵਾ ਸੀਗਾ ਇਕੱਲਾ, ਇਹਨੇ ਬਾਈ ਨੇ ਪਾਤਾ ਧਲਿਆਰਾ ਤਾਂ ਕਰਕੇ ਕਰਦੀ ਆ।
ਹਾਂ, ਬਸ ਕੱਲਾ ਰੱਸਾ ਜਿਹਾ ਸੀ ਪਟੇ ਚ ਆ ਪਿਆ ਰੱਸੇ ਚ ਇਹਨਾਂ ਦੇ। ਹੂੰ।
ਮੁੱਲ ਵੀ ਬਾਈ ਕੋਈ ਤੀਹ ਨਹੀਂ, ਕੋਈ ਉਨੱਤੀ ਨਹੀਂ, ਅਠਾਈ ਨਹੀਂ, ਸਾਢੇ ਪੱਚੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਟੋਟਲੀ ਦੇ ਦਿਆਂਗੇ।
ਹਾਂ ਡਾਕਟਰ।
ਬਾਕੀ ਸਭ ਨੇੜੇ ਆ ਕੇ ਚੰਗੀ ਦਿਸੂ, ਇਦੋਂ ਬਾਈ ਮਾੜੀ ਨਹੀਂ ਦਿੰਦੀ ਹਨਾ।
ਹਾਂ ਹਾਂ ਹਾਂ, ਕੱਦ ਤਾਂ ਦੇਖ ਡਾਕਟਰ ਕਿੰਨੀ ਚੌੜੀ ਆ ਬੱਚੀ।
ਹੂੰ,
ਗੱਲ ਕਰ, ਮੈਨੂੰ ਆਇਆ ਵੀ ਛੱਡ ਛੁੱਡ ਨਾ ਮਾਰੇ, ਥਣ ਤਾਂ ਤੈਨੂੰ ਦਿਖਾਉਣੇ ਹੁਣ ਬਾਹਲੇ ਕੂਨੇ ਆ।
ਸਹੀ ਗੱਲ ਆ, ਥਣ ਤਾਂ ਬੜਾ ਚੰਗਾ ਲੈ, ਚੈੱਕ ਕਰੋ ਬਾਈ।
ਲੈ ਤੈਨੂੰ ਜਮਾ ਹਜੇ ਝੋਲੀ 'ਚ ਦੇਖ ਥੱਲੇ ਹੋ ਕੇ।
ਮੈਂ ਕਹਣਾ ਕਿਆ ਬਾਤ ਆ, ਗੁਲਾਬੀ ਥਣ ਆ ਗਿਆ, ਬੜਾ ਚੰਗਾ ਥਣ ਆ ਗਿਆ।
ਦੇਖ ਦੇਖ, ਹੁਣ ਦੇਖ ਡਾਕਟਰ।
ਹੂੰ, ਇੰਚੀ ਇੰਚੀ ਦਾ ਥਣ ਪਿਆ ਹੈਗਾ।
ਹਾਂ, ਪੂਰਾ ਇੰਚੀ ਇੰਚੀ ਦਾ ਥਣ।
ਸਹੀ ਗੱਲ ਆ, ਫੋਟ ਨਹੀਂ ਬਾਈ, ਕੋਈ ਸੰਗ ਨਹੀਂ ਮਿਲੂਗੀ।
ਦੇਖ।
ਦੇਖੋ ਖੜਨੀ ਖੁੜਨੀ ਪੂਰੀ ਕਮਾਲ ਦੀ ਆ, ਨਖਰਾ ਦੇਖੋ। ਸੁਖ ਬਾਈ ਰਿਕਾਰਡ ਤਾਂ ਨਹੀਂ ਪਤਾ ਇਹਨਾਂ ਦੇ ਬਾਰੇ?
ਨਹੀਂ, ਰਿਕਾਰਡ ਰਿਕੂਡ ਕਿਸੇ ਦਾ ਨਹੀਂ ਪਤਾ ਡਾਕਟਰ ਆਪਾਂ ਨੂੰ।
ਠੀਕ ਹੈ ਬਾਈ, ਲਿਆਓ ਬਾਈ, ਕੋਈ ਗੱਲ ਨਹੀਂ, ਬੰਨ ਦੋ ਇਹਨੂੰ।
ਹਾਂ,
ਬਾਕੀ ਹੀਟ ਚ ਆ ਬਾਈ ਅੱਜ।
ਬੱਚੀ ਹੀਟ ਚ ਡਾਕਟਰ।
ਹੂੰ, ਟੀਕਾ ਅੱਜ ਜਿਹੜਾ ਵੀ ਬਾਈ ਲੈ ਜਾਊਗਾ ਮਨ ਮਰਜ਼ੀ ਨਾਲ ਭਰਾ ਸਕਦੇ ਕਿ ਨਹੀਂ ਬਾਈ?
ਹਾਂ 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 ਹਾਂ, ਆਪਾਂ ਕੋਈ ਆਏ ਨਹੀਂ ਕਹਿੰਦੇ।
ਤੇ ਅੱਗੇ ਹੂੰ, ਸਹੀ ਗੱਲ ਆ ਬਾਈ, ਸਾਰਿਆਂ ਦਾ ਰਾਹ ਦੇਖ ਸਕਦਾ ਆ ਪਈ, ਕਿਆ ਬਾਤ।
ਆ ਦੇਖ, ਆ ਪਈਆਂ ਤਾਰਾਂ, ਆ ਪਈਆਂ ਸਾਰੀਆਂ ਲੈ। ਆ ਦੇ। ਹਾਂ, ਆ ਪਈਆਂ। ਹੂੰ।
ਤੇ ਅੱਗੇ ਬਾਈ ਸੁਖ ਦੋ ਨੰਬਰ ਬੱਚਾ, ਇਹ ਕਿੰਨੀ ਉਮਰ ਦਾ?
ਇਹ ਡਾਕਟਰ ਹੋਊ ਸਾਲ ਕੁ ਦਾ ਖੀਰਾ ਇਹ ਤਾਂ।
ਦੰਦੋਂ ਖੀਰੀ ਆ ਗਈ।
ਹਾਂ, ਇਹ ਤਾਂ ਪੱਟਣੇ ਪੱਟ ਦੇਣਾ ਨਹੀਂ, ਖੀਰੀ ਆ।
ਠੀਕ ਆ, ਕੋਈ ਚੱਕਰ ਨਹੀਂ, ਥਣ ਆਪਾਂ ਚੈੱਕ ਕਰਾ ਲਏ।
ਚਾਰ ਥਾਣਾ ਡਾਕਟਰ ਇਹਦੇ।
ਥਣ ਬੜਾ ਚੰਗਾ ਲੱਗਾ ਹੈ ਨਾ, ਕਿਆ ਬਾਤ ਆ ਬਾਈ।
ਹਾਂ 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 ਹਾਂ
ਥਣਾਂ ਦੀ ਕੁਆਲਿਟੀ ਇਹਦੀ ਵੀ ਚੈੱਕ ਕਰੋ, ਚਾਰ ਹੀ ਥਣ ਮਿਲਣਗੇ ਸਭ।
ਹਾਂ ਹਾਂ, ਚਾਰ ਹੀ ਥਾਣਾ ਇਹਦੇ।
ਬਾਕੀ ਫੋੜ ਸੰਗ ਬਾਈ ਕਹਿੰਦਾ ਕਿਸੇ ਦੀ ਵੀ।
ਕਿਸੇ ਦੇ ਨਹੀਂ ਡਾਕਟਰ, ਕਿਹੜੇ ਦੇ ਹੋਈ ਮੈਂ ਤੈਨੂੰ ਦੱਸ ਦੂੰ।
ਹੂੰ, ਠੀਕ ਆ।
ਹੂੰ
ਫੇਸ ਦੇਖੋ ਇਹਦਾ ਵੀ ਬਾਈ ਬੜਾ ਪਿਆਰਾ ਹੈਗਾ, ਬੋਦੀ ਵਾਦੀ ਬਹੁਤ ਚੰਗੀ ਆ, ਕਮਾਲ ਆ।
ਹੂੰ।
ਇੱਕ ਗੱਲ ਕਰੀਏ ਤਾਂ ਟੀਕੇ ਦੇ ਮੈਂ ਕਹਿਣਾ ਥੋੜਾ ਥੋੜਾ ਟਾਈਮ ਸਾਂਭ ਕੇ ਕਾਬਲ ਹੀ ਹੈਗਾ ਨਹੀਂ ਬਾਈ।
ਬਸ ਮੰਨ ਕੇ ਚੱਲ ਡਾਕਟਰ ਇਹ ਡੇਢ ਡੇਢ ਮਹੀਨਾ ਹੋਰ ਸਾਂਭਣਗੀਆਂ ਹੈਂ।
ਹੂੰ, ਸਹੀ ਗੱਲ ਆ, ਡੇਢ ਡੇਢ ਮਹੀਨਾ ਸਾਂਭ ਕੇ ਟੀਕੇ ਦੇ ਕਾਬਲ ਆ।
ਹੂੰ ਹੂੰ
ਰੰਗ ਰੂਪ ਦੇਖੋ ਯਾਰ ਬੱਚੇ ਦਾ, ਇਹ ਨਹੀਂ ਹੈਗਾ ਵੀ ਲੱਤਾਂ ਭਿੜਦੀਆਂ ਜਾਂਦੀਆਂ ਜਾਂ ਤੁਰੇ ਹੀ ਨਹੀਂ ਜਾਂਦਾ ਕਿ ਨਹੀਂ।
ਹੂੰ। ਨਾ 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 ਨਾ, ਇਹ ਗੱਲ ਨਹੀਂ ਹੋਊ।
ਹੂੰ, ਘੋੜੀ ਦਾ ਤੋਰਾ ਤੁਰਦੀਆਂ ਕਰਮ ਵਾਲੀਆਂ, ਸਮੀਆਂ ਬਲੀਆਂ ਦੇਖੋ ਬਾਈ ਫੁੱਲ ਲੱਗ ਗਈਆਂ।
ਹਾਂ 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 ਹਾਂ
ਅਸਲ ਤੋਰੇ ਤੋਰੇਦਾਰੇ ਤੋਂ ਹੀ ਪਤਾ ਲੱਗ ਜਾਂਦਾ ਵੀ ਕੀ ਚੀਜ਼ ਆ ਕਿ ਨਹੀਂ।
ਹਾਂ ਹਾਂ ਡਾਕਟਰ।
ਬਾਕੀ ਡੱਬ ਚੈੱਕ ਕਰ ਸਕਦੇ ਹੋ ਬਾਈ, ਬਹੁਤ ਚੰਗੇ ਆ ਗਏ।
ਨਹੀਂ।
ਫੇਸ ਦੇਖੋ ਯਾਰ ਪਹਿਲਾਂ ਤਾਂ।
ਹੂੰ।
ਤੇ ਬਾਈ ਸੁੱਖ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਡਾਕਟਰ ਵੀਹ ਹਜ਼ਾਰ ਆ, ਇਹ ਦੇ ਦਾਂਗੇ ਆਪਾਂ ਸਤਾਰਾਂ ਹਜ਼ਾਰ ਦੀ ਵੱਛੀ।
ਹੂੰ, ਠੀਕ ਆ ਬਾਈ, ਮੁੱਲ ਵੀਹ ਆ, ਸਤਾਰਾਂ ਹਜ਼ਾਰ ਦਾ ਹੀ ਬੱਚਾ ਬਾਈ ਇਹ ਦੇ ਦਾਂਗੇ ਬਾਈ।
ਹਾਂ ਡਾਕਟਰ।
ਕਹਿੰਦਾ ਐ ਮੰਨ ਲਓ ਬਾਈ ਘੱਟੋ ਘੱਟ ਦੁੱਧ ਹੀ ਪੀ ਜਾਂਦੀਆਂ ਕਿ ਨਹੀਂ ਬਾਈ, ਜੋ ਤਿਆਰ ਕਰਦਾ ਬੰਦਾ।
ਹਾਂ ਹਾਂ ਡਾਕਟਰ, ਹਾਂ ਦੇਖਦਾ ਧੱਕਾ ਕਰਦੇ ਅੰਦਰ ਨੂੰ ਭੱਜ ਦਿੰਦੇ।
ਹੂੰ, ਅੰਦਰ ਨੂੰ ਭੱਜਦੀਆਂ ਚੰਗੀ ਫੀਡ ਵਗੈਰਾ ਤੇ ਬਾਈ ਪਲੀਆਂ ਵੀਆਂ ਐ ਨਾ ਮੰਨੋ ਵੀ ਲਿੱਸੀਆਂ ਲਾਵੀਆਂ ਜੀਆਂ, ਜਦੋਂ ਤੁਸੀਂ ਮੂਹਰੇ ਚੰਗੀ ਫੀਡ ਪਾਓਗੇ ਗਾਹਾਂ ਬਹੁਤ ਸੋਹਣੀਆਂ ਤਿਆਰ ਹੋਣਗੀਆਂ।
ਹੂੰ, ਸਹੀ ਗੱਲ ਆ ਡਾਕਟਰ।
ਮੁੱਲ ਮੋੜਨਗੀਆਂ ਕਿ ਨਹੀਂ ਬਾਈ ਸੁੱਖ ਗਾਹਾਂ?
ਹਾਂ ਡਾਕਟਰ, ਬਾਕੀ ਐ ਮੇਨ ਤਾਂ ਗੱਲ ਆ ਹੁੰਦੀ ਆ ਡਾਕਟਰ ਯਾਰ, ਹੋਰ ਕੁਝ ਨਹੀਂ ਹੁੰਦਾ, ਮੇਨ ਤਾਂ ਪਿੱਠ ਪੁੜਾ ਹੁੰਦਾ ਚੌੜਾ ਆ।
ਲੈ ਚੜਾਈ ਦੇਖੋ ਪਹਿਲਾਂ ਤਾਂ ਤੁਸੀਂ, ਇਹ ਨਹੀਂ ਹੈਗਾ ਮਰੀਜ਼ ਪਈਆ ਮਗਰੋਂ ਹਨਾ।
ਮੱਛੀ ਦੀ ਚੜਾਈ ਦੇਖ ਲੈ ਲੈ। ਨਹੀਂ, ਇਹ ਗੱਲ ਨਹੀਂ ਹੋਊਗੀ। ਪਸ਼ੂ ਤੇ ਚਮਕ ਦਮਕ ਦੇਖ ਲੈ ਲੈ, ਐ ਪਈ ਆ, ਕੋਈ ਐ ਨੀ ਵੀ ਚਿੱਚੜ ਚੁੱਚੜ ਹੋਣਾ ਨਹੀਂ।
ਹੂੰ, ਚਮਕ ਦਮਕ ਸਹੀ ਗੱਲ ਆ, ਲੂਈਆਂ ਐ ਲਾ ਲਾ ਵੀ ਲੂਈਆਂ ਜਾਂ ਚਿੱਚੜ।
ਹਾਂ, ਦੁੱਧ ਵਾਲੀਆਂ ਲੂੰਗਾ ਲੈ, ਮੂੰਹ ਮੱਥਾ ਦਿਖਾ ਦੇ ਲੈ ਦੱਸ।
ਹੂੰ, ਸਹੀ ਗੱਲ ਆ, ਮੂਹਰੇ ਵਧਣ ਵਾਲੀਆਂ ਬਾਈ ਯਾਰ।
ਹਾਂ, ਚਾਰ ਥਾਣਾ ਬਣੇ, ਇਹੋ ਜੀ ਗੱਲ ਨਹੀਂ ਹੋ ਕਿਹੜੀ ਤੇ ਹੋਊ, ਮੈਂ ਤੁਹਾਨੂੰ ਦੱਸ ਦੂੰ ਵੀ ਹਾਂ ਇਹਦੇ ਬਈ ਫੋਟ ਛਾਂਗ ਹੈਗੀ ਆ।
ਠੀਕ ਆ। ਹੂੰ, ਸਹੀ ਗੱਲ ਆ ਬਾਈ।
ਹੂੰ
ਮੁੱਲ ਬਾਈ ਅੱਗੇ ਵੀ ਬਾਈ ਬਸ ਖਿੱਚ ਕੇ ਜੀ ਕਰਦਾ ਕਿ ਨਹੀਂ, ਦੇਣ ਲੈਣੀ ਹੁੰਦਾ, ਕੋਈ ਵਧਮਾ ਘਟਮਾ ਨਹੀਂ ਹੁੰਦਾ ਵੀ ਇੰਨਾ ਮੁੱਲ ਕਰਤਾ ਜਾਂ ਇੰਨਾ।
ਹੂੰ। ਭੋਰਾ ਭੋਰਾ ਬੱਚਿਆਂ ਦੇ ਡਾਕਟਰ ਤੀਹ ਤੀਹ ਹਜ਼ਾਰ ਕਰੀ ਜਾਂਦੇ ਆ।
ਹੂੰ, ਤੇ ਅੱਗੇ ਬਾਈ ਸੁੱਖ ਇਧਰੋਂ ਦਿਖਾਈਏ, ਇਹਨੂੰ ਦਿਖਾਈਏ।
ਹਾਂ, ਇਹਨਾਂ ਦੇ ਡਾਕਟਰ ਮੁੱਲ ਤਿੰਨਾਂ ਦਾ ਹੀ ਆਪਾਂ ਦੇ ਦਾਂਗੇ ਪੰਦਰਾਂ ਪੰਦਰਾਂ ਹਜ਼ਾਰ ਨੂੰ ਵੱਛੀ ਦੇ ਦਾਂਗੇ ਮੁੱਲ।
ਇਹ ਆ ਗਈ ਬਾਈ ਤਿੰਨ ਨੰਬਰ। ਹੂੰ ਤਿੰਨੇ?
ਹਾਂ, ਮੰਨ ਕੇ ਤਿੰਨੇ ਹੀ ਖੀਰੀਆਂ ਇਹ।
ਠੀਕ ਆ, ਤਿੰਨੇ ਹੀ
ਹਾਂ, ਤੇ ਮੁੱਲ ਕਰਾ ਲਓ ਵੀਹ ਵੀਹ ਕਰਾ ਲਓ, ਕੋਈ ਇੱਕੀ ਇੱਕੀ ਕਰਾ ਲਓ, ਪੰਦਰਾਂ ਹਜ਼ਾਰ ਦੇ ਹਿਸਾਬ ਨੂੰ ਤਿੰਨੇ ਦੇ ਦਾਂਗੇ।
ਬਾਈ ਪੰਦਰਾਂ ਹਿਸਾਬ ਬਾਈ ਕਹਿੰਦਾ ਆਪਾਂ ਦੜਾ ਹੀ ਦੇ ਦੇਣਾ ਤਿੰਨਾਂ ਦਾ।
ਹਾਂ ਹਾਂਜੀ ਬਾਈ,
ਤੇ ਐ ਮੰਨ ਲਓ ਵੀ ਪਲੀਆਂ ਹੀ ਪਈਆਂ, ਤੁਸੀਂ ਤਾਂ ਬਸ ਇੱਕ ਜਾਣੀਆਂ ਤੇ ਇੱਕ ਡੂਢ ਡੂਢ ਮਹੀਨਾ ਬਾਅਦ ਜਿਹੜਾ ਦੋ ਦੋ ਸਾਂਭਣੀਆਂ ਉਹ ਸਾਂਭ ਸਕਦੇ ਹੋ।
ਪਲੀਆਂ ਹੀ ਪਈਆਂ ਡਾਕਟਰ ਦਾ। ਹਾਂ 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 ਹਾਂ।
ਇਹ ਤੋਂ ਬਾਅਦ ਸੋਹਣੀਆਂ ਤਿਆਰ ਹੋਣਗੀਆਂ ਕਿ ਨਹੀਂ ਬਾਈ? ਤੇ ਦੇਖੋ ਇਹਦਾ ਵੀ ਫੇਸ ਵਗੈਰਾ ਕਿੰਨਾ ਚੰਗਾ ਆ ਗਿਆ। ਇਹ ਨਹੀਂ ਹੈਗਾ ਸੁੱਖ ਵੀ ਚਮਕ ਤੋਂ ਬਿਨਾਂ ਹਨਾ ਬਾਈ।
ਨਹੀਂ ਨਹੀਂ, ਇਹ ਗੱਲ ਨਹੀਂ ਹੋਊਗੀ ਡਾਕਟਰ।
ਹੂੰ ਚਮਕ ਵਾਲੀਆਂ ਲਿੱਸੀਆਂ ਲਾਵੀਆਂ ਨਹੀਂ ਮਿਲਣੀਆਂ ਤੁਹਾਨੂੰ।
ਹਾਂ ਹਾਂ
ਇਹ ਨਹੀਂ ਹੈਗਾ ਵੀ ਲੱਤਾਂ ਭਿੜਦੀਆਂ ਜਾਂਦੀਆਂ ਜਾਂ ਤੁਹਾਨੂੰ ਦੇਖਣ 'ਚ ਜਿੰਨੀਆਂ ਚੰਗੀਆਂ ਦੂਰੋਂ ਲੱਗਣਗੀਆਂ ਉਨੀਆਂ ਚੰਗੀਆਂ ਨੇੜੇ ਆ ਕੇ ਲੱਗਣਗੀਆਂ।
ਹੂੰ
ਬਾਕੀ ਤੋਰਾ ਤਾਰਾ ਬਾਈ ਚੈੱਕ ਕਰੋ, ਬੜਾ ਚੰਗਾ ਆ ਗਿਆ। ਹੂੰ
ਦੇਖ ਡਾਕਟਰ, ਬੱਚੇ ਦੀ ਖੜਨੀ ਖੁੜਨੀ ਦੇਖ, ਦੇਖ ਲੈ, ਦੇਖ।
ਹੂੰ ਸਹੀ ਗੱਲ ਆ, ਖੜਨੀ ਖੁੜਨੀ ਬੜੀ ਚੰਗੀ ਆ ਗਈ। ਬਾਕੀ ਲੈ ਇੱਥੋਂ ਹੀ ਪਤਾ ਲੱਗ ਜਾਂਦਾ, ਨਖਰਾ ਦੇਖੋ ਪਹਿਲਾਂ ਤਾਂ ਯਾਰ ਬੱਚੇ 'ਚ ਕਿਆ ਬਾਤ ਆ, ਨਖਰਾ ਬੋਲਦਾ।
ਹਾਂ, ਨਖਰਾ ਦੇਖ ਡਾਕਟਰ। ਹਾਂ, ਬਾਕੀ ਮੇਨ ਗੱਲ ਐ ਯਾਰ, ਪੱਧਰ ਪੁੱਧਰ ਬਹੁਤ ਆ ਬੱਚੀਆਂ ਦੇ।
ਹੂੰ ਸਹੀ ਗੱਲ ਆ। ਲੈ ਥਣ ਤੁਹਾਨੂੰ ਚਾਰ ਮਿਲਣਗੇ, ਥਣਾਂ ਦੀ ਜਿਹੜੀ ਕੁਆਲਿਟੀ ਹੈ ਨਾ।
ਲੈ ਦੇਖ, ਐ ਨੀ ਵੀ ਲਿੱਸੀ ਲਾਵੀਂ ਮਿਲੂਗੀ ਕੋਈ, ਗੁੰਦਗਾਂ ਪਈਆਂ
ਇੱਕ ਸੁੱਖ ਹੋਰ ਗੱਲ ਆ ਬਾਈ, ਜਮਾ ਹੱਡੀ ਪੱਧਰ ਆ।
ਜਮਾ ਡਾਕਟਰ।
ਹੂੰ ਸਟੇਟ ਹੱਡੀ ਦੀ ਆ ਗਈ ਬਾਈ ਜਮਾ।
ਹਾਂ ਹਾਂ
ਤੇ ਮੁੱਲ ਆ ਜਿਹੜਾ ਬਾਈ ਉਹ ਤਾਂ ਤੁਹਾਨੂੰ ਪਤਾ ਹੀ ਲੱਗਾ, ਦੇਣ ਲੈਣੀ ਬਾਈ ਕਹਿੰਦਾ ਸਤਾਰਾਂ ਸਤਾਰਾਂ ਹਜ਼ਾਰ ਮੁੱਲ ਕਰਦੇ ਆ, ਪੰਦਰਾਂ ਪੰਦਰਾਂ ਨੂੰ ਹੀ ਦੇ ਦੇਣੇ ਆ ਕਿ ਨਹੀਂ ਬਾਈ?
ਹਾਂ ਬਾਈ, ਡਾਕਟਰ ਅਗਲਾ ਇਹ ਚੋਂ ਵੀ ਕਹੇ ਵੀ ਘੱਟ ਕਰ ਲੈ, ਇਹ ਚੋਂ ਘੱਟ ਨਹੀਂ ਹੋਣਾ।
ਠੀਕ ਆ।
ਹਾਂ, ਹੁਣ ਮੈਂ ਕਹੀ ਪੱਚੀ ਮੁੱਲ ਆ, ਛੱਬੀ ਮੁੱਲ ਆ, ਵੀਹ ਦੀਆਂ ਦੇਣੀਆਂ, ਉਹ ਗੱਲ ਨਹੀਂ। ਚਾਰ ਹੀ ਥਾਣਾ ਇਹਦੇ ਵੀ ਡਾਕਟਰ।
ਹੂੰ ਕਿਉਂਕਿ ਮੁੱਲ ਵੀ ਬਾਈ ਪਹਿਲੇ ਹੀ ਬਾਈ ਕਹਿੰਦਾ ਮੰਨ ਕੇ ਚੱਲੋ ਮੈਂ ਖਿੱਚ ਕੇ ਹੀ ਕਰਤਾ ਮੁੱਲ ਹੀ ਬਸ ਫਿਕਸ ਆ ਕਿ ਨਹੀਂ ਦੇਣ ਲੈਣ, ਕਿਉਂਕਿ ਉਹ ਚ ਵੀ ਨਹੀਂ ਕੋਈ ਫਾਇਦਾ ਵੀ ਪੱਚੀ ਕਰਤਾ ਜਾਂ ਵੀਹ ਕਰਤਾ।
ਹਾਂ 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 ਬੇਸ਼ੱਕ ਦੀ ਇਹਨਾਂ ਦੀ ਕੋਈ ਕਹਾ ਜਾ ਕੇ ਵੇਚ ਲੇ, ਦੋ ਦੋ ਹਜ਼ਾਰ ਪੱਚੀ ਪੱਚੀ ਸੌ ਨਫਾ ਤਾਂ ਵੀ ਦੇਣਗੀਆਂ ਇਹ, ਵੇਚਣ ਵਾਲੇ ਲੈ ਜਾਂਦੇ ਆ।
ਹੂੰ ਸਹੀ ਗੱਲ, ਨਫੇ ਵਾਲੀਆਂ ਚੀਜ਼ਾਂ ਹਨਾ।
ਹਾਂ ਹਾਂ ਹੂੰ
ਫੇਸ ਵਗੈਰਾ ਬਾਈ ਚੈੱਕ ਕਰੋ, ਬੜੇ ਕਮਾਲ ਆ ਗਏ। ਲੈ ਚੱਲ ਬਾਈ ਸੋਫੇ ਨੂੰ। ਬਾਕੀ ਸਾਂਭਣ ਵਾਲੀਆਂ ਚੀਜ਼ਾਂ, ਸੋਹਣੀਆਂ ਲੱਗਣ ਵਾਲੀਆਂ ਚੀਜ਼ਾਂ ਕਿ ਨਹੀਂ?
ਹਾਂ ਡਾਕਟਰ,
ਤੇ ਅੱਗੇ ਬਾਈ ਚਾਰ ਨੰਬਰ ਬੱਚਾ ਸੁੱਖ, ਇਹ ਵੀ ਟੀਕੇ ਦੇ ਕਾਬਲ ਹੀ ਆ ਗਿਆ ਜਮਾ ਹਨਾ।
ਇਹ ਵੀ ਖੀਰੀ ਆ ਡਾਕਟਰ। ਹਾਂ, ਇਹ ਵੀ ਖੀਰੀ ਆ।
ਹੂੰ
ਦੰਦ ਪੱਟਣੇ ਵਾਲੇ ਮੈਂ ਪੱਟ ਦਿੰਦਾ, ਅਗਲਾ ਕਹਿੰਦਾ ਉਹ ਵੀ ਨਹੀਂ ਪੱਟਦਾ, ਕਿਹੜੀ ਗੱਲ ਹੋਊਗੀ।
ਹੂੰ ਮੈਂ ਕਹਣਾ ਹਜੇ ਨਾ ਤਾਂ ਇਹ ਦੁੱਗੀ ਹੋਵੇ ਨਾ ਮੰਨ ਕੇ ਚੱਲ।
ਲੈ ਅੱਜ ਤਾਂ ਖੀਰੀਆਂ ਹੀ ਆ ਸਾਰੀਆਂ, ਕਿਹੜੀ ਆਹੀ ਇੱਕ ਦੋ ਦੰਦ ਆਪਣੇ ਕੋਲੇ।
ਹੂੰ ਸਹੀ ਗੱਲ ਆ, ਬੱਚਾ ਆ ਗਿਆ ਹਜੇ ਤਾਂ ਜਮਾ।
ਹਾਂ
ਬਾਕੀ ਕਾਲੇ ਰੰਗ ਦਾ ਆ ਗਿਆ ਬਾਈ, ਵਿੱਚ ਵੀਰ ਕਹਿ ਦਿੰਦੇ ਆ ਵੀ ਕਾਲਾ ਰੰਗ ਚਾਹੀਦਾ ਜ਼ਿਆਦਾਤਰ ਕਿ ਨਹੀਂ?
ਹਾਂ ਡਾਕਟਰ। ਹਾਂ ਹਾਂ ਡਾਕਟਰ।
ਬਾਕੀ ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਾਉਣੇ ਆ ਬਾਈ, ਹੁਣੀ ਦੇਖੋ ਤੁਸੀਂ ਝੋਲੀ ਚਲ।
ਹਾਂ, ਇਹਦੇ ਨਾਲ ਡਾਕਟਰ ਇੱਕ ਮਾੜੀ ਜੀ ਬੇਨੂ ਨੇ ਸਰੋਂ ਦੇ ਦਾਣੇ ਜਿੰਨਾ ਦਾਗ ਨਾਲ ਦਾਗ ਜਾਗਾ ਇੱਕ ਵਿਚਾਲੇ ਆ ਥਣਾਂ ਦੇ ਨਾਲ ਥਣ ਦੇ ਕੁਸੇ ਦੇ।
ਠੀਕ ਆ ਬਾਈ, ਠੀਕ ਆ।
ਹਾਂ
ਬਾਕੀ ਰੰਗ ਰੂਪ ਦੇਖੋ ਯਾਰ ਇਹਦਾ ਵੀ, ਤੇ ਥਣ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ, ਗੁਲਾਬੀ ਆ ਗਿਆ ਥਾਣੇ ਨੂੰ ਵੀ ਹਨਾ ਬਾਈ ਸੁੱਖ।
ਹਾਂ ਹਾਂ ਡਾਕਟਰ,
ਲੈ ਗੁਲਾਬੀ ਥਾਣਾ ਪੂਰੀ ਵਿੱਥੀ ਤੇ ਮਾੜਾ ਜਿਹਾ ਬਾਈ ਕਹਿੰਦਾ ਦਾਗ ਹੈਗਾ।
ਮਾੜਾ ਜਿਹਾ ਦਾਗ ਜਿਹਾ ਉਹ ਪਤਾ ਹੀ ਨਹੀਂ ਲੱਗਦਾ, ਦੇਖਣ ਵਾਲੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਹੈਗਾ ਕਿ ਨਹੀਂ।
ਹੂੰ ਠੀਕ ਆ।
ਹਾਂ
ਬਾਕੀ ਬਾਈ ਕਹਿੰਦਾ ਜਿਹੜੀ ਗੱਲ ਕਹਿੰਦਾ ਉਹ ਦੱਸ ਦਿੰਦਾ ਕਿ ਨਹੀਂ, ਵੀ ਪਹਿਲਾਂ ਦੱਸਣਾ ਜ਼ਰੂਰੀ ਆ।
ਹਾਂ ਹਾਂ ਐਵੇਂ ਮੈਂ ਤੈਨੂੰ ਕਹੀ ਵੀ ਬਿਆਲੀ ਲੀਟਰ ਕਾਰਡ ਸੀ ਇਹਦਾ, ਚਾਲੀ ਸੀ, ਇਹ ਸੇਵਾ ਸਿਰ ਤੇ ਬੋਲਣਗੀਆਂ।
ਸੇਵਾ ਸ਼ਰਤ, ਸਹੀ ਗੱਲ ਆ ਬਾਈ।
ਹਾਂ, ਚਮਕ ਦੇਖ ਲੈ ਆਪਾਂ, ਇਹ ਦਿਖਾ ਸਕਦੇ ਆ, ਤੋਰਾ ਫੇਰਾ ਦਿਖਾ ਸਕਦੇ ਆ ਇਹਨਾਂ ਦਾ।
ਹੂੰ ਚਮਕ ਦਿਖਾ ਸਕਦਾ, ਥਣ ਦਿਖਾ ਸਕਦੇ ਆ ਬਾਈ, ਤੋਰਾ ਫੇਰਾ ਦਿਖਾ ਸਕਦੇ ਆ, ਉਹ ਆਪਾਂ ਦਿਖਾ ਸਕਦੇ ਆ ਕਿਉਂਕਿ ਦੁੱਧ ਦਾ ਕਰਮਾਂ ਦਾ ਤੇ ਸੇਵਾ।
ਹਾਂ ਹਾਂ, ਮੇਨ ਗੱਲ ਤਾਂ ਤੂੰ ਐਂ ਦੇਖ, ਪੱਧਰ ਆ ਦੇ, ਚਮਕ ਦੇਖ, ਐ ਸਲੀਣ ਵਾਂਗੂ ਚਮਕਦਾ।
ਹੂੰ ਸਹੀ ਗੱਲ ਆ।
ਬਾਕੀ ਕਿਸੇ ਅਗਲਾ ਜੇ ਸੇਵਾ ਕਰੂਗਾ ਬਾਈ ਉਹ ਜਿਹਾ
ਹਾਂ ਫੇਰ ਹੀ ਆ ਡਾਕਟਰ, ਜਾ ਕੇ ਤੂੜੀ ਤੇ ਬੰਨ ਤੂੰ ਕੋਈ ਫਾਇਦਾ ਫਿਰ,
ਹੂੰ ਸਹੀ ਗੱਲ।
ਫਿਰ ਉੱਥੇ ਰਿਕਾਰਡ ਨਹੀਂ ਨਾ ਚੱਲਦਾ।
ਐਂ ਤਾਂ ਬਾਈ ਐਂ ਮੰਨ ਕੇ ਚੱਲੋ ਜੇ ਹੁਣ ਇਹਦੀ ਸੇਵਾ ਹੀ ਨਾ ਹੋਈ ਇਹ ਤਿਆਰ ਵੀ ਨਹੀਂ ਹੁੰਦੀ।
ਬਾਈ ਡਾਕਟਰ ਯਾਰ ਕਹਿਣ ਨੂੰ ਤਾਂ ਕੁਛ ਕਹੀ ਜੇ, ਮੈਂ ਕਿਤੇ ਜ਼ਿੰਦਗੀ 'ਚ ਬਾਈ ਤੇਈ ਲੀਟਰ ਨਹੀਂ ਚੋਇਆ, ਇੰਨੀਆਂ ਗਾਈਆਂ ਰੱਖ ਲਈ ਮੈਂ ਕਿਤੇ ਬਾਈ ਤੇਈ ਲੀਟਰ ਤੋਂ ਵੱਧ ਨਹੀਂ ਕਿਤੇ ਗਾਂ ਚੋਈ।
ਹੂੰ ਠੀਕ ਆ ਬਾਈ।
ਹਾਂ ਐਵੇਂ ਗੱਪ ਮਾਰਨ ਨੂੰ ਮੈਂ ਮਾਰੀ ਜਾਵਾਂ।
ਤੇ ਮੁੱਲ ਇਹਦਾ ਵੀ ਪੰਦਰਾਂ ਹੀ ਆ ਗਿਆ ਬਾਈ ਹਨਾ?
ਇਹਦਾ ਵੀ ਡਾਕਟਰ ਮੁੱਲ ਵੀਹ ਕਰਾ ਲਓ, ਇੱਕੀ ਕਰਾ, ਪੰਦਰਾਂ ਦੀ ਇਹਦੇ, ਪੰਦਰਾਂ ਦੀ ਉਹ, ਪੰਦਰਾਂ ਦੀ ਇਹ।
ਠੀਕ ਆ। ਤੇ ਲਾਸਟ ਤੇ ਆਪਾਂ ਤੁਹਾਨੂੰ ਬਾਈ ਇੱਕ ਬੱਚਾ ਦਿਖਾਉਣਾ ਪੰਜ ਨੰਬਰ ਤੇ, ਐਰ ਸ਼ਹਿਰ ਦਾ ਬੱਚਾ ਆ ਗਿਆ ਬਾਈ।
ਇਹ ਐਰ ਸੈਰ ਦਾ ਬੱਚਾ ਹੈਗਾ। ਹੂੰ
ਤੇ ਮੈਂ ਕਹਿਣਾ ਵੀ ਰੰਗ ਦੇਖੋ ਯਾਰ, ਮੈਂ ਕਹਿਣਾ ਰੂਹ ਵਰਗਾ ਪਿਆ ਕਿ ਨਹੀਂ?
ਜਮਾ ਸਲੀਣ ਆ ਜਮੀ, ਤਾਂ ਐ ਲੱਗਦੀ ਵੀ ਕਿਤੇ ਥੱਲੇ ਐ ਗਿੱਲੇ ਗੋਹੇ ਤੇ ਬੈਠੀ ਵੀ ਨਹੀਂ।
ਹੂੰ ਸਹੀ ਗੱਲ ਆ, ਬੈਠੀ ਵੀ ਨਹੀਂ।
ਹੂੰ
ਪਹਿਲੀ ਗੱਲ ਤਾਂ ਯਾਰ ਪੀਲਕ ਕਿਤੇ ਨਾ ਕਿਤੇ ਹੁੰਦੀ ਹੈ ਤੇ ਮੈਨੂੰ ਲੱਗਾ ਕਿਸੇ ਅੰਗ ਤੇ ਹੈ ਹੀ।
ਹਾਂ ਇਹ ਵੀ ਗੱਲ ਕਰ ਤੇਰੇ ਆਉਂਦੇ ਤੋਂ ਪਹਿਲਾਂ ਥੋੜੀ ਜਿਹੀ ਬਹਿ ਗਈ ਗੋਹੇ ਤੇ, ਨਹੀਂ ਕਿੱਥੇ ਇਹਦਾ ਇਹ ਵੀ ਨਹੀਂ ਮਿਲਣਾ ਸੀਗਾ। ਨਹੀਂ
ਤੇ ਚਾਲ ਦੇਖੋ ਬਾਈ ਪਈ ਆ ਨਾ ਘੋੜੀ ਵਰਗੀ, ਤੋਰਾ ਦੇਖੋ ਪਹਿਲਾਂ ਤਾਂ।
ਹੂੰ ਨਹੀਂ
ਤੁਹਾਨੂੰ ਪੱਧਰ ਮਿਲਣਗੇ, ਇਹ ਨਹੀਂ ਹੈਗਾ ਵੀ ਹੱਡੀਆਂ ਲਮਕਣਗੀਆਂ ਇਹਨਾਂ ਦੀਆਂ।
ਹਾਂ ਜਿੰਦ ਜਾਨ ਵਾਲੀਆਂ ਪਲੰਗਾਂ ਵਾਂਗਾ।
ਹੂੰ ਜਿੰਦ ਜਾਨ ਵਾਲੀਆਂ ਨਾ।
ਹਾਂ
ਫੇਸ ਬਿਊਟੀ ਦੇਖੋ, ਗੁਲਾਬੀ ਬੂਥ ਆ ਗਈ ਬਾਈ।
ਹਾਂ ਦੇਖ ਚਮਕ ਦੇ।
ਐਰ ਸ਼ਹਿਰ ਦਾ ਨਗੀਨਾ ਬੱਚਾ ਆ ਗਿਆ, ਡਾਇਮੰਡ ਪੀਸ।
ਹਾਂ ਦੇਖ
ਥਣ ਤੁਹਾਨੂੰ ਚਾਰ ਮਿਲਣਗੇ, ਝੋਲੀ ਦੇਖੋ।
ਜਮਾਂ ਚਾਰ ਇਹਦੇ ਵੀ ਥਣ ਨਰਾਲੇ।
ਲੈ ਬਾਈ ਚੈੱਕ ਕਰੋ, ਸਭ ਕੱਪੜਾ ਵਰਗੀ ਝੋਲੀ ਹੋਣ ਲਈ ਫਿਰਦੀ ਆ।
ਹਾਂ ਜਮਾਂ ਚਾਰ ਥਣ ਨਰਾਲੇ ਡਾਕਟਰ।
ਕਿਆ ਬਾਤ ਆ ਬਾਈ।
ਇਹ ਬੱਚਾ ਦੁੱਧ ਪੀਂਦਾ ਸੀ ਡਾਕਟਰ ਮਾਂ ਦਾ, ਉਹ ਕਹਿੰਦੇ ਇਹ ਵੀ ਵੇਚ ਦਾਂਗੇ, ਮੈਂ ਕਿਹਾ ਚੱਲ ਠੀਕ ਆ।
ਹੂੰ ਠੀਕ ਆ ਬਾਈ। ਅੱਛਾ ਕਿਆ ਬਾਤ ਆ ਬਾਈ, ਚਮਕ ਦੇਖੋ ਯਾਰ ਬੱਚੇ ਦੀ।
ਹਾਂ
ਨਹੀਂ ਐਡੀ ਕੁ ਉਮਰ ਚ ਲੂਈ ਝਾੜਦਾ, ਇਹਦੀ ਸਾਰਾ ਕੁਝ ਲਿਖਿਆ ਪਿਆ ਹਨਾ ਲੂਈ ਦਾ।
ਹਾਂ ਹਾਂ ਤਾਂ ਡਾਕਟਰ ਦੁੱਧ ਪੀਂਦੀ ਸੀ ਆਪ ਇਹ।
ਹੂੰ ਸਹੀ ਗੱਲ ਆ ਬਾਈ। ਕਈ ਵਾਰਾਂ ਕੋਈ ਬੱਚਾ ਨਾ ਘਰੇ ਹੈਂਡ ਕਰਨ ਲੱਗ ਜਾਂਦਾ, ਬੱਚਾ ਦੇਖੋ ਬਾਈ ਨਗੀਨਾ ਘਰੇ ਸਾਂਭਣ ਵਾਲਾ ਬਹੁਤ ਸੋਹਣਾ ਤਿਆਰ ਹੋਊਗਾ ਮੂਹਰੇ।
ਹਾਂ ਹਾਂ
ਤੇ ਮੁੱਲ ਇਹ ਵੀ ਬਾਈ ਉਹੀ ਜਾਇਜ਼ ਚ ਦੇ ਦੇਣਾ, ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ। ਲੈ ਤੋਰੇ ਤਾਰੇ ਦੇਖੋ, ਘੋੜੀ ਦੀਆਂ ਚਾਲਾਂ ਤੁਰਦੀਆਂ, ਵਧਣ ਵਾਲੀਆਂ ਚੀਜ਼ਾਂ, ਰਕਮ ਆ ਇੱਕ ਤਰ੍ਹਾਂ ਦੀ ਕਿ ਨਹੀਂ ਬਾਈ?
ਹਾਂ ਡਾਕਟਰ ਬਾਕੀ ਲੈ ਦੇਖ
ਸਹੀ ਗੱਲ ਹੈ। ਲੈ ਫੀਡ ਵਗੈਰਾ ਚੰਗੀ ਪੈਣ ਲੱਗ ਗਈ, ਛੇਤੀ ਤਿਆਰ ਹੋ ਜਾਣਾ ਇਹਨਾਂ ਨੇ।
ਨਗੀਨਾ ਦੇਖ ਲੈ। ਹਾਂ ਬਾਕੀ ਆਹ ਗੱਲ ਨੇ ਪੱਧਰ ਦੇਖ ਪੂਰੀਆਂ ਪਲੰਗਾਂ ਵਾਂਗਾ।
ਮੈਂ ਕਹਿਣਾ ਪਹਿਲੀ ਗੱਲ ਤਾਂ ਸਭ ਮੈਂ ਰੰਗ ਦੀ ਗੱਲ ਕਹੀ ਆ ਵੀ ਪੀਲਕ ਮਿਲੂਗੀ ਯਾਰ।
ਹਾਂ ਕਿਸੇ ਦੇ ਪੀਲਕ ਨਹੀਂ ਮਿਲਦੀ ਆਪਣੇ ਦੇ।
ਹੂੰ ਉਵੇਂ ਇੱਕੋ ਜਿਹੀ ਮਿਲਣਗੇ। ਰੰਗ ਰੂਪ ਦੇਖੋ ਇਹਦਾ, ਰੰਗ ਦੇਖੋ ਯਾਰ ਚਿੱਟਾ ਹੈਗਾ, ਕਿਤੇ ਨਾ ਕਿਤੇ ਚਿੱਟੇ ਰੰਗ ਦੀ ਵੀ ਦਾਗ ਲੱਗ ਜਾਊ, ਪੀਲਾ ਹੋ ਜਾਂਦਾ।
ਹਾਂ ਇਹਦੇ ਨਹੀਂ ਡਾਕਟਰ।
ਇਹ ਨਹੀਂ ਲੈ ਪੀਲੀ ਚਿੱਟੀ ਪਈ ਆ ਜਮਾ ਕਿ ਨਹੀਂ।
ਹੂੰ ਹੂੰ ਹੂੰ
ਤੇ ਦੇ ਬਾਈ ਨੇ ਦੜੇ ਚ ਹੀ ਦੇਣੀ ਆ, ਭਾਵੇਂ ਕੋਈ ਪੰਜੇ ਹੀ ਲੈ ਜਾਓ, ਭਾਵੇਂ ਕੋਈ ਦੋ ਦੋ ਲੈ ਜਾਓ, ਕਿ ਨਹੀਂ ਸੁੱਖ?
ਹੂੰ ਹਾਂ ਡਾਕਟਰ ਇੱਕ ਲੈ ਜੇ ਆਪਾਂ ਨੂੰ ਕੋਈ ਚੱਕਰ ਨਹੀਂ, ਕੋਈ ਦੋ ਲੈ ਜੇ, ਐ ਨਹੀਂ ਆਪਾਂ ਕਹਿੰਦਾ ਵੀ ਸਾਰਾ ਮਾਲ ਇਕੱਠਾ ਦੇਵਾਂਗੇ, ਪਹੁੰਚ ਪਹੁੰਚ ਆਪਾਂ ਤੋਂ ਨਹੀਂ ਫ੍ਰੀ ਹੁੰਦੀ, ਸਿੱਧੀ ਜੀ ਗੱਲ ਆ।
ਠੀਕ ਆ ਬਾਈ। ਹੂੰ ਠੀਕ ਆ, ਬਸ ਫਿਕਸ ਹੀ ਮੁੱਲ ਆ।
ਹਾਂ ਕਿਰਾਇਆ ਅਗਲੇ ਦਾ ਵੱਖ ਹੁੰਦਾਗਾ।
ਹੂੰ
ਹਾਂ ਬਾਕੀ ਆਹ ਗਾ ਇਹਦੀ ਡਾਕਟਰ ਥਣ ਦਿਖਾ ਦੇ, ਅਗਲਾ ਕਹਿੰਦਾ ਵੀ ਥਣ ਮੈਨੂੰ ਥੋੜਾ ਜਿਹਾ ਡਰ ਲੱਗਦਾ ਤੂੰ ਵੀ ਛੱਡ ਛੁੱਡ ਨਾ ਚਲਾ ਜੇ, ਇਹਦਾ ਥਣ ਬਾਹਲਾ ਹੀ ਵਧੀਆ ਗਿਆ ਥੱਲੇ।
ਹੂੰ ਸਹੀ ਗੱਲ ਆ। ਥਣ ਤਾਂ ਬਾਈ ਬਾਹਲਾ ਚੰਗਾ ਲੈ, ਗੁਲਾਬੀ ਥਣ ਆਪਾਂ ਚੈੱਕ ਹੀ ਕਰਵਾ ਦਿੰਦੇ ਹਾਂ ਪਹਿਲਾਂ ਵੀ।
ਹਾਂ ਲੈ ਹੂੰ ਮਾੜਾ ਜਿਹਾ ਖੜ ਜਾ ਇੱਕ ਮਿੰਟ ਡਾਕਟਰ, ਲੈ ਹੱਥ ਲਾ ਕੇ ਦਿਖਾ ਦੇ ਹੁਣ, ਕੁਛ ਨਹੀਂ ਕਹਿੰਦੀ, ਆਪ ਝੋਲੀ ਝੋਲੀ ਚੱਕ ਕੇ ਦਿਖਾ ਦੇ ਥੱਲੇ ਹੱਥ ਲਾ ਕੇ ਲੇਵੇ ਨੂੰ।
ਲੈ ਬਾਈ। ਹੂੰ ਕਿਆ ਬਾਤ, ਇੱਕ ਨੰਬਰ ਝੋਲੀ ਆ। ਸਹੀ ਗੱਲ ਆ, ਥਣ ਥਣ ਬੜਾ ਚੰਗਾ ਆ ਗਿਆ।
ਹਾਂ
ਕਿਆ ਬਾਤ ਆ ਬਾਈ, ਬੜਾ ਚੰਗਾ ਥਣ ਆ ਗਿਆ।
ਹਾਂ ਮੈਨੂੰ ਦਿਖਾ ਦੇ ਹੁਣ ਡਾਕਟਰ, ਸਮਾਰ ਕੇ ਦਿਖਾ ਦੇ ਥਣ ਥੱਲੇ, ਮੈਨੂੰ ਪੂਛ ਫੜਾ ਦੇ।
ਕੋਈ ਗੱਲ ਨਹੀਂ ਬਾਈ।
ਕੁਛ ਮੈਨੂੰ ਦਿਖਾ ਦੇ, ਹੱਥ ਲਾ ਲੈ, ਕੋਈ ਨਹੀਂ, ਦੂਜੇ ਹੱਥ ਨਾਲ ਦੇਖ, ਦਿਖਾ ਦੇ ਥਣ ਲੈ।
ਲੈ।
ਝੋਲੀ ਦੇਖ ਦੇਖ ਹੈਗੀ ਆ ਨਾ, ਇਹ ਦਿਖਾਉਂਦੀ ਨਹੀਂ ਸੀ, ਡਰਦੀ।
ਹੂੰ, ਕਿਆ ਬਾਤ ਆ ਬਾਈ, ਝੋਲੀ ਦੇਖੋ, ਇੱਕ ਨੰਬਰ ਝੋਲੀ ਆ ਗਈ ਬਾਈ। ਹੂੰ, ਸਹੀ। ਹੂੰ, ਡਰਦੀ ਨਹੀਂ ਦਿਖਾਉਂਦੀ ਕੋਈ ਹੋਰ ਕੋਈ ਚੱਕਰ ਨਹੀਂ।
ਹਾਂ,
ਤੇ ਨਗ ਸੀਗੇ ਬਾਈ ਕੋਲੇ ਪੰਜ, ਆਪਾਂ ਪੰਜੇ ਹੀ ਦਿਖਾਤੇ।
ਬਾਕੀ ਡਾਕਟਰ ਤੈਨੂੰ ਮੈਂ ਇਹਦੀ ਤੈਨੂੰ ਵੀਡੀਓ ਵੀ ਦਿਖਾ ਦਿੰਦਾ ਮੈਂ, ਅਗਲਾ ਕਹਿੰਦਾ ਵੀ ਹੀਟ 'ਚ ਹੈ ਨਹੀਂ।
ਹੂੰ। ਨਗ ਸੀਗੇ ਬਾਈ ਪੰਜ, ਆਪਾਂ ਪੰਜੇ ਹੀ ਦਿਖਾਤੇ ਤੁਹਾਨੂੰ, ਆਪਾਂ ਵੀਡੀਓ ਵੀ ਦਿਖਾ ਦਿੰਦੇ ਆ ਬਾਈ ਕਹਿੰਦਾ।
ਹਾਂ ਡਾਕਟਰ ਲੈ ਦਿਖਾ ਦੇ,
ਹੂੰ।
ਆਹ ਦੇਖ ਤਾਰਾਂ ਲਈ ਜਾਂਦੀ ਦੇਖ, ਹੈਂ ਇਹੋ ਜਿਹੀ ਗੱਲ ਨਹੀਂ।
ਹੂੰ, ਸਹੀ ਗੱਲ ਆ ਬਾਈ, ਲੈ। ਸਹੀ ਗੱਲ ਆ ਬਾਈ, ਹੀਟ ਚ ਅੱਜ।
ਹਾਂ ਹਾਂ, ਪੂਰੀ ਵੱਛੀ ਹੀਟ ਚ ਅੱਜ।
ਸਹੀ ਗੱਲ ਆ ਬਾਈ।